ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ duty ਦੌਰਾਨ ਸ਼ਹੀਦ ਹੋਏ SSF ਦੇ ਜਵਾਨ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਰਕਮ ਦਾ ਚੈੱਕ ਉਹਨਾਂ ਦੇ ਘਰ ਜਾ ਕੇ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਸ਼ਹੀਦ ਜਵਾਨ ਦੀ ਫੋਟੋ ਦੇ ਅੱਗੇ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ ਤੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਇਸ ਮੌਕੇ ਉਹਨਾਂ ਕਿਹਾ ਕਿ ਪਾਲਿਸੀ ਦੇ ਮੁਤਾਬਿਕ ਸ਼ਹੀਦ ਪਰਿਵਾਰ ਨੂੰ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਸਹਾਇਤਾ ਰਕਮ ਦਿੱਤੀ ਜਾਂਦੀ ਹੈ ਤੇ 1 ਕਰੋੜ ਰੁਪਏ ਬੈਂਕ ਵੱਲੋਂ ਦਿੱਤੇ ਜਾਂਦੇ ਨੇ ਤੇ ਬੈਂਕ ਵੱਲੋਂ ਪਹਿਲਾਂ ਹੀ 1 ਕਰੋੜ ਰੁਪਏ ਦਿੱਤੇ ਜਾ ਚੁੱਕੇ ਨੇ ਤੇ ਅੱਜ ਉਹਨਾਂ ਵੱਲੋਂ ਸ਼ਹੀਦ ਪਰਿਵਾਰ ਨੂੰ 1 ਕਰੋੜ ਰੁਪਏ ਦੀ ਸਹਾਇਤਾ ਰਕਮ ਦਾ ਚੈੱਕ ਦਿੱਤਾ ਗਿਆ।
ਬੜਾ ਮੰਦਭਾਗਾ ਘਟਨਾ ਵਾਪਰੀ ਜੀ। SSF ਦੇ ਵਿੱਚ ਮੁੰਡਾ duty ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ duty ਦੌਰਾਨ ਜੇ ਸਾਡਾ ਪੰਜਾਬ police ਦਾ ਮੁਲਾਜ਼ਮ ਕੋਈ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ ਤੇ 1 ਕਰੋੜ ਰੁਪਏ HDFC ਵੱਲੋਂ, ਬੈਂਕ ਵੱਲੋਂ, ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਆ ਉਹ HDFC ਦੇ ਥਰੂ ਆਉਂਦੀ ਹੈ। ਸੋ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਦਾ ਜਿਹੜਾ HDFC ਵਾਲਾ ਪਹਿਲਾਂ ਮਿਲ ਗਿਆ ਉਹਨਾਂ ਨੂੰ ਤੇ ਅੱਜ ਪੰਜਾਬ ਸਰਕਾਰ ਵਾਲਾ ਜਿਹੜਾ 1 ਕਰੋੜ ਰੁਪਏ ਉਹ ਅਸੀਂ ਉਹਨੂੰ ਦੇ ਕੇ ਜਾਵਾਂਗੇ। ਇਹਦੇ ਨਾਲ ਦੇਖੋ, ਜਾਨ ਤਾਂ ਵਾਪਸ ਨਹੀਂ ਆ ਸਕਦੀ, ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ, ਪਰ ਇਹ ਹੈ ਚਲੋ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹਨੂੰ ਬਾਅਦ ਚ ਰੋਲਣਾ ਨਹੀਂ ਪੈਂਦਾ, ਧੱਕੇ ਨਹੀਂ ਖਾਣੇ ਪੈਂਦੇ। ਸੋ ਮੈਂ ਘਰੇ ਜਾ ਕੇ ਆਉਂਗਾ।
Bureau report, Jagbani TV.